ਕੁਛ ਨਹੀਂ, ਵਿਹਲੇ ਬੈਠੇ ਸੀ ਤੇ ਮੈਂ ਕਿਹਾ ਚੱਲ ਜੋਬਨ ਨੂੰ ਫੋਨ ਲਾ ਲੈਨੇ ਆ।
ਠੀਕ ਹੈ ਠੀਕ ਹੈ, ਮੈਂ ਵੀ ਕੁਛ ਨਹੀਂ, ਕੀ ਕਰਨਾ ਵਾ।
ਅੱਛਾ ਅੱਛਾ, ਕਿੱਥੇ, ਘਰੇ ਹੀ ਆ?
ਨਹੀਂ ਨਹੀਂ ਵੀਰ ਜੀ, ਮੈਂ ਤਾਂ ਘਰੇ ਹੀ ਆ।
ਅੱਛਾ, ਜੇ ਘਰੇ ਹੀ ਆ ਨਾ ਤੇ ਉਹ ਡੈਡੀ ਨਾਲ ਮਾੜੀ ਜੀ ਗੱਲ ਕਰਾਈ ਹਾਂ।
ਡੈਡੀ ਨਾਲ ਗੱਲ? ਇਹ ਡੈਡੀ ਤੇ ਗਏ ਜੇ ਮਾੜੇ ਜੇ ਪੈਲੀਆਂ 'ਚ, ਤੇ ਜਦੋਂ ਆਉਂਦੇ ਆ ਤੇ ਮੈਂ ਤੁਹਾਡੀ ਗੱਲ ਕਰਾ ਦਿੰਦਾ, ਕੋਈ ਗੱਲ ਨਹੀਂ।
ਜੋਬਨ, ਕਿਉਂ ਝੂਠ ਬੋਲਣ ਡਿਆ ਵਾਂ? ਡੈਡੀ ਤੇ ਤੇਰੇ ਲਾਗੇ ਹੈ ਹੀ ਨਹੀਂ ਆ।
ਉਹ ਨਹੀਂ, ਉਹ ਪੈਲੀਆਂ 'ਚ ਗਏ ਆ ਮੜ ਜੇ।
ਉਹ ਮੈਨੂੰ ਰੁਪਿੰਦਰ ਨੇ ਸਾਰਾ ਕੁਝ ਦੱਸਤਾ ਵਾ, ਅਜੇ ਵੀ ਝੂਠ ਬੋਲੀ ਜਾਣ ਡਿਆ ਤੂੰ।
ਰੁਪਿੰਦਰ ਨਾਲ ਗੱਲ ਹੋਈ ਨਹੀਂ, ਭਾਜੀ ਦਾ ਹੀ ਫੋਨ ਆਇਆ ਸੀਗਾ।
ਜੇ ਟਾਈਮ ਮਿਲਦਾ ਵਾ ਨਾ ਤੇ ਮੈਂ ਕਰਨੀ ਆ। ਮੈਨੂੰ ਕਹੂੰਗੀ ਵੀ ਭਾਜੀ ਨੂੰ ਸਮਝਾਉਣ ਵੀ ਪਿੰਡ ਫੋਨ ਨਾ ਕਰਨ, ਉਹ ਤੇ ਅੱਗੇ ਹੋਰ ਤਰ੍ਹਾਂ ਦੇ ਸੁਭਾਅ ਦੇ ਨੇ।
ਮੈਂ ਤੇ ਸੋਚਿਆ ਸੀ ਵੀ ਰੁਪਿੰਦਰ ਆਊਗੀ, ਆਪਣੀ ਧੀ ਆ, ਸਾਡਾ ਪਾਸਾ ਥੱਲਿਆ ਕਰੂਗੀ। ਚੱਲ ਜੋ ਬੰਦੇ ਤੇ ਕੋਈ ਆਸ ਨਹੀਂਗੀ ਤਾਂ ਆਪਣੇ ਧੀਆਂ ਪੁੱਤਾਂ ਤੇ ਤਾਂ ਹੁੰਦੀ ਆ ਨਾ। ਪਰ ਰੁਪਿੰਦਰ ਨੇ ਤੇ ਨਾ ਜੋਬਨ ਨਾਲੋਂ ਵੀ ਵੱਧ ਕਰਕੇ ਦੱਸੀ।
ਮੰਮੀ, ਕਿਸੇ ਵੇਲੇ ਨਹੀਂ ਗਾ ਟਾਈਮ ਲੱਗਦਾ ਹੈਗਾ, ਸਮਝਿਆ ਕਰੋ ਥੋੜਾ ਬਹੁਤਾ। ਕੋਈ ਗੱਲ ਨਹੀਂ, ਆਪਾਂ ਆਉਂਦੇ ਆ ਫਿਰ ਅੱਜ ਨਹੀਂ ਤੇ।